ਸਾਉਣ ਮਹੀਨੇ ਦੀਆਂ ਰੌਣਕਾਂ, ਪੁਰਾਤਨ ਮਨੋਰੰਜਨ, ਖੁਸ਼ੀਆਂ ਦਾ ਪ੍ਰਤੀਕ ਰੌਣਕਾਂ ਤੀਆਂ ਦਾ ਤਿਉਹਾਰ ਅੱਜ ਪਿੰਡ ਬੀਬੀਪੁਰ ਵਿਖੇ ਹਰ ਸਾਲ ਦੀ ਤਰ੍ਹਾਂ ਸਮੂਹ ਨਗਰ ਪੰਚਾਇਤ, ਨਗਰ ਨਿਵਾਸੀਆਂ ਅਤੇ ਪਿੰਡ ਦੀਆਂ ਔਰਤਾਂ ਤੇ ਮੁਟਿਆਰਾਂ ਵੱਲੋਂ ਪਿੰਡ ਬੀਬੀਪੁਰ ਦੇ ਦਰਵਾਜ਼ੇ ਨੇੜੇ ਪੁਰਾਣੇ ਵੱਡੇ ਬੋਹੜ ਦੇ ਦਰਖਤ ਨਾਲ ਪੀਂਘਾਂ ਪਾ ਕੇ ਚਾਟੀਆਂ ਮਧਾਣੀਆਂ, ਚਰਖੇ ਕੱਤਦੀਆਂ ਮੁਟਿਆਰਾਂ, ਮਹਿਲਾਵਾਂ ਅਤੇ ਲੋਕ ਬੋਲੀਆਂ, ਠਿੱਠਣੀਆਂ, ਗਿੱਧਾ ਤੇ ਵਿਰਾਸਤੀ ਰੀਤੀ ਰਿਵਾਜ ਸਾਉਣ ਮਹੀਨੇ ਕੁੜੀਆਂ ਨੂੰ ਸੰਧਾਰਾ ਦੇਣ, ਮਾਮੇ ਨਾਨਿਆਂ ਦਾ ਜਾਣਾ ਨੂੰ ਦਰਸਾਇਆ ਅਤੇ ਇਸ ਮੌਕੇ ਸਾਰੇ ਨਗਰ ਨਿਵਾਸੀਆਂ, ਨਗਰ ਪੰਚਾਇਤਾਂ ਰਲ ਮਿਲ ਕੇ ਮਨਾਇਆ ਤੀਆਂ ਦਾ ਤਿਉਹਾਰ। ਇਸ ਮੌਕੇ ਤੇ ਪਿੰਡ ਦੀਆਂ ਕੁੜੀਆਂ ਆਪਣੇ ਸਹੁਰੇ ਘਰ ਤੋਂ ਆਈਆਂ ਦਾ ਨਗਰ ਨਿਵਾਸੀਆਂ ਵੱਲੋਂ ਲੱਡੂ ਦੇ ਡੱਬੇ ਦੇ ਕੇ ਮਾਣ ਸਨਮਾਨ ਦਿੱਤਾ ਗਿਆ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸਾਬਕਾ ਫੌਜੀ ਨੌਰੰਗ ਸਿੰਘ ਬੀਬੀਪੁਰ ਨੇ ਕੀ ਆਖਿਆ, ਸੁਣੋ।
ਗੱਲਾਂ ਮਾਰੋ ਤੁਸੀਂ ਦੋਨੇ ਗੱਲਾਂ ਮਾਰੋ।
ਕਿੰਨੇ ਵਜੇ ਤੁਰਿਆ? ਬਾਰਾਂ ਵਜੇ ਤੁਰੇ ਸੀ, ਹੁਣ ਬਿਸਕਿਟ ਕਿੱਥੋਂ ਬਣਵਾਏ? ਬਾਰੂ ਦੀ ਭੱਠੀ ਤੋਂ ਬਣਾਈ ਸੀ। ਵਧੀਆ ਰੇਟ ਨਾਲ ਮਿਲ ਗਏ?
ਘਰ ਦੇ ਹੀ ਬਣਾਏ ਸੀ?
ਘਰ ਦੇ ਬਣਵਾਏ।
ਮਨਜੀਤ ਕੌਰ ਜੀ, ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਤੀਆਂ ਕਿਵੇਂ ਮਨਾਈਆਂ ਜਾਂਦੀਆਂ ਸੀ ਤੇ ਕੀ ਉਹਦੇ ਵਿੱਚ ਖਾਣੇ ਹੁੰਦੇ ਸੀਗੇ?
ਪਹਿਲਾਂ ਤਾਂ ਵਧੀਆ ਮਨਾਉਂਦੇ ਸੀ।
ਜੀ।
ਪਹਿਲਾਂ ਤਾਂ ਘੱਟ ਨਹੀਂ ਮਨਾਉਂਦੇ ਤੇ ਹੁਣ ਵਧੀਆ ਮਨਾਉਂਦੇ।
ਹੁਣ ਵਧੀਆ ਮਨਾਉਂਦੇ। ਅੱਗੇ ਡਰ ਵੀ ਹੁੰਦਾ ਸੀ ਲੋਕਾਂ ਦੇ ਵਿੱਚ?
ਡਰ ਵੀ ਹੁੰਦਾ।
ਡਰ ਕਾਹਦਾ ਹੁੰਦਾ ਸੀਗਾ?
ਵੀ ਭਾਈ ਘਰ ਦੇ ਨਾ ਕਹਿਣ ਕੁਛ ਵੀ ਮੁੰਡੇ ਮੰਡੇ ਆ ਜਾਂਦੇ, ਪ੍ਰਾਹੁਣੇ ਵੀ ਆਉਂਦੇ ਹੁੰਦੇ ਸੀ ਅੱਗੇ ਤਾਂ।
ਅੱਛਾ, ਪ੍ਰਾਹੁਣੇ ਵੀ ਆਉਂਦੇ ਹੁੰਦੇ ਸੀ। ਅੱਜ ਜੋ ਪਿੰਡ ਬੀਬੀਪੁਰ ਤੀਆਂ ਦਾ ਤਿਉਹਾਰ ਮਨਾਇਆ ਗਿਆ ਤੇ ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਅੱਜ ਅਸੀਂ ਸਾਡਾ ਤੀਸਰਾ ਇਹ ਤੀਆਂ ਦਾ ਜਿਹੜਾ ਤਿਉਹਾਰ ਹੈ, ਅਸੀਂ ਪਿੰਡ ਬੀਬੀਪੁਰ 'ਚ ਮਨਾ ਰਹੇ ਹਾਂ, ਜਿਹੜਾ ਕਿ ਪੁਰਾਣੇ ਰੀਤਾਂ ਰਿਵਾਜਾਂ 'ਚ ਕੁਛ ਟਾਈਮ ਇਹ ਬੰਦ ਹੋ ਗਏ ਸੀਗੇ, ਹੁਣ ਇਹ ਦੁਬਾਰਾ ਸ਼ੁਰੂ ਹੋਏ ਨੇ। ਸੋ ਇਹਦੇ ਨਾਲ ਇੱਕ ਇਹ ਹੁੰਦਾ ਵੀ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਬਾਹਰ ਵਿਆਹੀਆਂ ਹੋਈਆਂ ਨੇ, ਉਹਨਾਂ ਨੂੰ ਇੱਕ ਪੁਰਾਣਾ ਜੋ ਬਚਪਨ ਦੇ ਵਿੱਚ ਜੋ ਮਿਲਣ ਦਾ ਇੱਕ ਸੁਭਾਗਾ ਸਮਾਂ ਹੁੰਦਾ ਹੈ ਵੀ ਆਪਸ ਵਿੱਚ ਉਹ ਬਚਪਨ 'ਚ ਇਕੱਠੀਆਂ ਰਹੀਆਂ ਹੁੰਦੀਆਂ ਨੇ। ਇਸ ਟਾਈਮ ਸਾਉਣ ਦੇ ਮਹੀਨੇ ਵਿੱਚ ਉਹ ਸਾਰੀਆਂ ਆਪਣੇ ਪੇਕੇ ਆਉਂਦੀਆਂ ਨੇ ਤੇ ਇੱਕ ਦੂਜੇ ਨੂੰ ਮਿਲਦੀਆਂ ਨੇ। ਇਸ ਦੇ ਸੰਬੰਧ ਵਿੱਚ ਹੀ ਅਸੀਂ ਇੱਕ ਛੋਟਾ ਜਿਹਾ ਪ੍ਰੋਗਰਾਮ ਇੱਥੇ ਅ, ਹਰ ਤੀਆਂ ਦੇ ਜੋ ਤਿਉਹਾਰ ਆਉਂਦਾ ਕਰ ਲੈਂਦੇ ਹਾਂ, ਕਿਉਂਕਿ ਸਾਡੀਆਂ ਜੋ ਧੀਆਂ ਭੈਣਾਂ ਨੇ ਸਾਡੀਆਂ ਬਾਹਰ ਮਤਲਬ ਸਹੁਰੇ ਘਰੋਂ ਆਉਂਦੀਆਂ ਨੇ, ਉਹ ਇੱਥੇ ਰਲ ਮਿਲ ਕੇ ਆਪਦਾ ਜੋ ਮਨ ਪਰਚਾਵਾ ਕਰਦੀਆਂ ਨੇ ਤੇ ਉਹਨਾਂ ਦਾ ਸਤਿਕਾਰ ਕਰਦੇ ਹਾਂ ਅਸੀਂ ਆਇਆਂ ਦਾ।
ਪਿਛਲੇ ਸਮੇਂ ਤੀਆਂ ਦੇ ਵਿੱਚ ਤੇ ਅੱਜ ਦੀਆਂ ਤੀਆਂ ਦੇ ਵਿੱਚ ਕੀ ਤਬਦੀਲੀ ਆਈ ਆ, ਕੀ ਦੇਖਦੇ ਹੋ ਤੁਸੀਂ?
ਬੜਾ ਫਰਕ ਹੈ ਜੀ। ਪਿਛਲੀ ਜੋ ਸਮੇਂ ਸੀਗੇ, ਉਹ ਜੋ ਮਤਲਬ ਉਸ ਟਾਈਮ ਜੋ ਅ, ਤੀਆਂ ਦੇ ਤਿਉਹਾਰ ਸੀਗੇ, ਬੜੀ ਧੂਮ-ਧਾਮ ਨਾਲ ਮਨਾਏ ਜਾਂਦੇ ਸੀਗੇ।
ਤੇ ਅੱਜ?
ਅੱਜ ਦੇ ਸਮੇਂ ਦੇ ਵਿੱਚ ਚਲੋ ਸ਼ੁਰੂ ਤਾਂ ਹੋ ਗਿਆ ਦੁਬਾਰੇ, ਇਹ ਫਿਰ ਇੱਕ ਵਾਰ ਬਿਲਕੁਲ ਬੰਦ ਹੋ ਗਿਆ ਸੀ। ਅੱਜ ਦੇ ਸਮੇਂ ਬੜੀ ਧੂਮ-ਧਾਮ ਨਾਲ ਮਨਾਏ ਜਾਂਦੇ ਨੇ ਤਕਰੀਬਨ ਪਿੰਡਾਂ ਦੇ ਵਿੱਚ। ਮੈਂ ਅੱਜ ਤਕਰੀਬਨ ਚਾਰ ਪੰਜ ਪਿੰਡਾਂ ਦੇ ਵਿੱਚ ਇੱਕ ਪ੍ਰੋਗਰਾਮ ਅਟੈਂਡ ਕਰਕੇ ਆਇਆ, ਤਾਂ ਦੇਖਿਆ ਉੱਥੇ ਪੰਚਾਇਤ ਤੌਰ ਤੇ ਵੀ ਇਹ ਜਿਹੜੇ ਵੱਡੇ ਵੱਡੇ ਪ੍ਰੋਗਰਾਮ ਲਿਖੇ ਹੋਏ ਸੀ।
ਤੇ ਗੱਲ ਕਰੀਏ ਖਾਣ ਪੀਣ ਦੀ, ਪਿਛਲੇ ਸਮਿਆਂ ਦੇ ਵਿੱਚ ਘਰ ਦੇ ਖਾਂਦੇ ਸੀਗੇ ਤੇ ਪਿਛਲੇ ਸਮਿਆਂ ਦੇ ਵਿੱਚ ਤੇ ਅੱਜ ਦੇ ਸਮੇਂ ਦੇ ਵਿੱਚ ਖਾਣੇ ਦੇ ਵਿੱਚ ਕੀ ਤਬਦੀਲੀ ਦੇਖਦੇ ਹੋ ਤੇ ਕੀ ਤੁਸੀਂ ਸੁਝਾਅ ਦੇਣਾ ਚਾਹੁੰਦੇ ਹੋ?
ਖਾਣੇ ਦੇ ਵੀ- ਪੀਣੇ ਵਿੱਚ ਤਾਂ ਬੜਾ ਵੱਡਾ ਫਰਕ ਆ ਗਿਆ ਜੀ ਹੁਣ, ਕਿਉਂਕਿ ਪਹਿਲਾਂ ਅਸੀਂ ਘਰ ਦੇ ਜਿੱਦਾਂ ਇਹ ਬਿਸਕੁਟ ਵੀ ਘਰ ਦੇ ਬਣਾ ਕੇ ਖਾਂਦੇ ਸੀਗੇ, ਰੋਟੀ ਪਾਣੀ ਦਾਲ ਸਬਜ਼ੀਆਂ ਸਾਡੀਆਂ ਘਰ ਦੀਆਂ ਹੁੰਦੀਆਂ ਸੀਗੀਆਂ। ਅੱਜ ਕੱਲ੍ਹ ਅਸੀਂ ਸਾਰੇ ਅ, ਸ਼ਹਿਰ ਤੋਂ ਲਿਆ ਕੇ ਉਹਤੇ ਨਿਰਭਰ ਹੋ ਚੁੱਕੇ ਹਾਂ, ਕਿਉਂਕਿ ਜੋ ਸ਼ਹਿਰ ਦੀ ਹੈ ਜਾਂ ਵੇਚਦੇ ਨੇ ਮੰਡੀਆਂ 'ਚ ਲਿਆ ਕੇ, ਉਹ ਸਪਰੇਆਂ ਵਗੈਰਾ ਕਰਦੇ ਨੇ ਹਰ ਇੱਕ ਚੀਜ਼ ਤੇ। ਉਹਦੇ ਨਾਲ ਉਦੋਂ ਉਸ ਟਾਈਮ ਦਾ ਤੇ ਹੁਣ ਦਾ ਬੜਾ ਫਰਕ ਹੈ, ਕਿਉਂਕਿ ਉਸ ਟਾਈਮ ਦੇ ਜੋ ਮਤਲਬ ਸਾਡੀ ਜਨਸੰਖਿਆ, ਜੋ ਸਾਡੇ ਮਤਲਬ ਬਜ਼ੁਰਗ ਨੇ, ਉਹ ਅਸੀਂ ਨੱਬੇ ਨੱਬੇ ਸਾਲ, ਸੌ ਸੌ ਸਾਲ ਦੇ ਮਤਲਬ ਹੁੰਦੇ ਨੇ। ਉਹ ਜਿਹੜੀ ਸਾਡੀ ਪੀੜ੍ਹੀ ਆ, ਉਹ ਸੱਠ ਸਾਲ ਤੋਂ ਤੱਕ ਬਾਉਂਸੇ ਆ, ਸੱਠ ਸਾਲ ਤੋਂ ਮਸਾਂ ਹੀ ਮਤਲਬ ਉਹ ਲੰਘਦੇ ਨੇ। ਉਹਦਾ ਇੱਕ ਇਹੀ ਉਹ ਆ ਵੀ ਜਿਹੜਾ ਇੱਕ ਪੁਰਾਣਾ ਜਿਹੜਾ ਸਾਡਾ ਰੀਤੀ ਰਿਵਾਜ, ਸਾਡਾ ਖਾਣੇ ਸੀਗੇ, ਉਹ ਉਹ ਤੋਂ ਬਹੁਤ ਚੰਗੇ ਸੀਗੇ। ਹੁਣ ਜਿਹੜੇ ਖਾਣੇ ਨੇ ਸਾਡੇ, ਉਹ ਬਹੁਤ ਗਲਤ ਹੋ ਗਏ ਵੀ। ਤੇ ਅਖੀਰ ਦੇ ਵਿੱਚ ਮੈਂ ਸਾਡੀਆਂ ਧੀਆਂ ਭੈਣਾਂ ਜੋ ਸਾਨੂੰ ਬਾਹਰੋਂ ਆਈਆਂ ਸੀ, ਉਹਨਾਂ ਨੂੰ ਅਸੀਂ ਅ, ਡੱਬੇ ਲੱਡੂਆਂ ਦੇ ਦੇ ਕੇ ਸ਼ਗਨ ਦੇ ਤੌਰ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਨਗਰ ਵੱਲੋਂ। ਸਾਰੀ ਪੰਚਾਇਤ ਦੇ ਸਮੂਹ ਨਾਲ ਅਸੀਂ ਇਕੱਠੇ ਹੋ ਕੇ ਸਾਰੇ ਪ੍ਰੋਗਰਾਮ ਮਨਾਏ ਨੇ।